ਬਹੁਤ ਬੜਾ ਇੰਜੀਨੀਅਰ ਤੇ ਕੋ ਹਫਤਾ ਹੋ ਗਿਆ ਆਲਮੋਸਟ ਅਸਾ ਕੋਈ ਟੈਸ ਵੀ ਨਹੀਂ ਹੋ ਰਿਹਾ ਕਿ ਕੀ ਹੋਇਆ ਕੀ ਨਹੀਂ ਹੋਇਆ ਛੀੜ ਦੇਣਾ ਬੈਲਟ ਤੇ ਬਲੱਡ ਲੱਗਿਆ ਹੋਇਆ ਤੋ 5 ਦਿਨ ਹੋ ਗਏ ਨੇ ਜੀ ਕੁਛ ਇਹੋ ਜਿਹਾ ਕੁਛ ਪਤਾ ਨਹੀਂ ਚੱਲਿਆ ਕਿ ਕੀ ਹੋਇਆ ਕੀ ਨਹੀਂ ਹੋਇਆ ਦੇਖੋ ਪਹਿਲੀ ਗੱਲ ਤਾਂ ਇਹ ਆ ਵੀ ਪ੍ਰਮਾਤਮਾ ਕੋਲ ਅਰਦਾਸ ਕਰਦੇ ਆ ਕਿ ਸਾਨੂੰ ਬੱਚਾ ਕਿਤੇ ਨਾ ਕਿਤੇ ਲੱਭ ਹੀ ਜਾਵੇ ਸ਼ੇਮ ਡਿਊਟੀ ਕਰ ਰਿਆ ਸੀਗਾ ਉਹਨਾਂ ਲੰਬੇ ਟਾਈਮ ਤੋਂ ਉਹਨਾਂ ਦੇ ਸਟਾਫ ਚ ਵੀ ਸੁਣਿਆ ਵੀ ਕਹਿੰਦੇ ਇਸ ਤੋਂ ਕੋਈ ਨਾਈਸ ਬੰਦਾ ਜਾਂ ਕੋਈ ਮਿਲਵਰ ਕਰਨ ਵਾਲਾ ਬੰਦਾ ਇਸ ਤੋਂ ਕੋਈ ਹੈ ਨਹੀਂ ਸੀ ਸੋ ਸਾਰੇ ਨਾਲ ਕੋਪਰੇਟ ਕਰਕੇ ਚੱਲਦੇ ਸੀ ਆਮ ਬੰਦਾ ਕੀ ਸਮਝੂਆ ਆਮੰਦੀ ਆਪਣੀ ਸੇਫਟੀ ਕਿਵੇਂ ਮੰਨ ਸਕਦੇ ਆ ਇਹ ਲਾਈਨ ਆਊਟ ਲਾਈਨ ਆਰਡਰ ਤਾਂ ਦੇਖੋ ਇੱਥੇ ਹੱਕ ਹੈ ਤਾਂ ਘੱਟੀ ਪਰ ਦੇਖੋ ਆਮ ਮੁਲਾਜ਼ਮ ਹੈ ਇਹ ਵੀ ਆਮ ਬੰਦਾ ਹੈ ਕਿ ਉਸ ਜੀਨ ਲਾ ਤੋਂ ਇੱਕ ਮੁਤਾਜਮ ਦਾ ਪਤਾ ਹੈ ਕਿ ਕਿਨੇਗਾ اور ਪ੍ਰਸ਼ਾਸਨ ਪ੍ਰਸ਼ਾਸਨ ਨੂੰ ਲੱਭਣ ਦੇ ਵਿੱਚ ਇੰਨੀ ਦੇਰੀ ਕਰ ਰਿਹਾ ਹੈ ਦੇਖੋ ਪਹਿਲੀ ਗੱਲ ਤਾਂ ਇਹ ਹੈ ਵੀ ਪਰਮਾਤਮਾ ਕੋਲ ਅਰਦਾਸ ਕਰਦੇ ਹਾਂ ਕਿ ਸਾਨੂੰ ਬੱਚਾ ਕਿਤੇ ਨਾ ਕਿਤੇ ਲੱਭ ਹੀ ਜਾਵੇ ਤੇ ਕੀ ਹੋਇਆ ਕੀ ਨਹੀਂ ਹੋਇਆ ਉਹ ਹੁਣ ਪਰਮਾਤਮਾ ਨੂੰ ਪਤਾ ਹੈ ਪਰ ਬਹੁਤ بڑا ਇਨਸੀਡੈਂਟ ਹੈ ਦੇਖੋ ਹਫ਼ਤਾ ਹੋ ਗਿਆ ਆਲਮੋਸਟ ਅਜੇ ਕੋਈ ਟੇਸ ਵੀ ਨਹੀਂ ਹੋ ਰਿਹਾ ਕਿ ਕੀ ਹੋਇਆ ਕੀ ਨਹੀਂ ਹੋਇਆ ਛੀਰ ਦਿਨ ਆ ਬੈਲਟ ਬਲੱਡ ਲੱਗਿਆ ਹੋਇਆ ਤੇ ਉਸ ਨੂੰ ਕੋਸ਼ਿਸ਼ ਕਰਦੇ ਕਹਿਣ ਦੀ ਕਿ ਵੀ ਤੁਸੀਂ ਛੇਤੀ ਨਾਲ ਖੇਤੀ ਕੋਈ ਨਾ ਕੋਈ ਆਪਾਂ ਟੇਸ ਹਾਊਟ ਤੱਕ ਜੀ ਵੀ ਕੌਣ ਬੰਦੇ ਨੇ ਕੀ ਨੇ ਕੀ ਹੋਇਆ ਕੀ ਨਹੀਂ ਹੋਇਆ ਪਰ ਬਹੁਤ ਮਾੜੀਦਰ ਕਰਨਾ ਹੈ ਆਮ ਬੰਦਾ ਕੀ ਸਮਝੂਗਾ ਆਮੰਦੀ ਆਪਾਂ ਸੇਫਟੀ ਕਿਵੇਂ ਮੰਨ ਸਕਦੇ ਆ ਜੇ ਲਾਅਨ ਆਊਟ ਦੇਖੋ ਇੱਥੇ ਹਜੇ ਤੱਕ ਘੱਟੀ ਪਰ ਦੇਖੋ ਆਮ ਮੁਲਾਜ਼ਮ ਹੈ ਇਹ ਇਹ ਵੀ ਵੀ ਆਮ ਬੰਦਾ ਹੈ ਫਿਰ ਕੋਈ ਨਾ ਕੋਈ ਵੈਪਨ ਵੀ ਉਹਦੇ ਕੋਲ ਹੋਊਗਾ ਮਨ ਮੋਟਾ ਪਰ ਹੁਣ ਚਲੋ ਪਰਮਾਤਮਾ ਅੱਗੇ ਅਰਦਾਸ ਕਰਦੇ ਸਿਪਾਸ਼ਾ ਕੀ ਇਹ ਘਟਨਾਵਾਂ ਵੈਸੇ ਪਿਛਲੀਆਂ ਸਰਕਾਰਾਂ ਸਮੇਂ ਤਾਂ ਹੋਈਆਂ ਨਹੀਂ ਸੀ ਜੋ ਅੱਜ ਇਹ ਦੋ ਮਾੜੀ ਗੱਲ ਕੋਈ ਹੋ ਨਹੀਂ ਸਕਦੀ ਜੀ ਇਹ ਤੋਂ ਮਾੜੀ ਗੱਲ ਕੋਈ ਹੋ ਨਹੀਂ ਸਕਦੀ ਧੰਨਵਾਦ ਮੈਂ ਬ੍ਰਦਰ ਅਜੀਤ ਸਿੰਦਰ ਸਿੰਘ ਦਾ ਜੀ ਸਿੰਦਰ ਸਿੰਘ ਦਾ ਸੋ ਮੈਂ ਤਾਂ ਪੁਲਿਸ ਨੂੰ ਜਾਂ ਪ੍ਰਸ਼ਾਸਨ ਨੂੰ ਇਹ ਰਿਕੁਐਸਟ ਕਰਦਾ ਜੀ ਅਜੇ ਤੱਕ 5 ਦਿਨ ਹੋ ਗਏ ਨੇ ਜੀ ਕੁਛ ਇਹੋ ਜਿਹਾ ਕੁਛ ਪਤਾ ਨਹੀਂ ਚੱਲਿਆ ਕਿ ਕੀ ਹੋਇਆ ਕੀ ਨਹੀਂ ਹੋਇਆ ਸੋ ਇਹ ਰਿਕੁਐਸਟ ਕਰਦੇ ਆ ਜੀ ਜਲਦੀ ਤੋਂ ਜਲਦੀ ਇਸ ਚੀਜ਼ ਦਾ ਮਤਲਬ ਪਤਾ ਕੀਤਾ ਜਾਏ ਤਾਂ ਕਿ ਜੋ ਸਾਡਾ ਮੇਰਾ ਭਰਾ ਘਰ ਸਹੀ ਸਲਾਮਤ ਵਾਪਸ ਆ ਜਾਏ ਇਹ 7 8 ਤਰੀਕ ਦੀ ਹੈ ਜੀ ਮੰਗਲਵਾਰ ਰਾਤ ਨੂੰ ਹੈ ਜੀ ਕਿ ਇਧਰ ਡੀਐਸਪੀ ਸਾਹਿਬ ਕੋਈ ਐਸਐਸਪੀ ਸਾਹਿਬ ਨਾਲ ਤੁਹਾਡੀ ਗੱਲਬਾਤ ਹੋਈ ਹਾਂਜੀ ਉਸ ਦਿਨ ਰਾਤ ਨੂੰ ਹੀ ਜਿੱਥੇ ਮੈਂ ਤੇ ਡਿਊਟੀ ਕਰ ਰਹੇ ਸੀਗੇ ਉਹਨਾਂ ਰੇਡਰ ਸਾਹਿਬ ਨਾਲ ਮੇਰੀ ਗੱਲ ਹੋਈ ਉਹ ਵੈਸੇ ਮੌਕੇ ਤੇ ਆ ਗਏ ਸੀਗੇ ਉਹਨਾਂ ਨੇ ਅੱਗੇ ਸੰਦੀਪ ਗੁਰਗੂ ਸਾਹਿਬ ਕੋ ਡਿਊਟੀ ਕਰ ਰਿਹਾ ਸੀਗਾ ਉਹਨਾਂ ਨੂੰ ਵੀ ਇਤਲਾਕ ਆਖਾ ਸੀਗਾ ਕਿ ਆਪਣੇ ਮਲਾਜਮ ਨਾਲ ਇਹ ਗੱਲ ਹੋ ਗਈ ਹੈ ਕਿੰਨੇ ਬੱਚੇ ਨੇ ਇਹਨਾਂ ਦੇ ਇਹਨਾਂ ਦੇ ਇੱਕ ਲੜਕਾ ਜੀ ਹੁਣ ਇਨਕੁਆਰੀ ਕਿਤੇ ਤੱਕ ਪਹੁੰਚੀ ਹੈ ਦੁਬਾਰਾ ਉਹਨਾਂ ਨਾਲ ਸੰਪਰਕ ਹੋਇਆ ਹੁਣ ਇਨਕੁਆਰੀ ਜੀ ਹੋਣ ਕੱਲ ਪਤਾ ਚੱਲਿਆ ਸੀਗਾ ਵੀ ਹੁਣ ਕਹਿੰਦੇ ਪਟਿਆਲੇ ਏਰੀਆ 'ਚ ਸਾਨੂੰ ਕੁਝ ਨਹੀਂ ਘਾਜੇ ਪਤਾ ਚੱਲਿਆ ਹੁਣ ਪਿੱਛੇ ਦੇ ਇਨਕੁਆਰੀ ਚੱਲ ਰਹੀ ਆ ਜੋ ਮੁਹਾਲੀ ਸਾਈਡ ਏਰੀਆ ਕਿ ਉੱਥੇ ਪਿੱਛੇ ਇਨਕੁਆਰੀ ਕਰ ਲੈਣੇ ਹੋ ਸਕਦਾ ਪਿੱਛੇ ਕੋਈ ਇਹਨਾਂ ਦੇ ਬੰਦੇ ਲੱਗੇ ਹੋਣ ਜਾਂ ਤਾਂ ਵੀ ਜੋ ਸ਼ੱਕ ਪੈ ਰਿਹਾ ਅਛਰਾਤਨੀ ਕੋ ਵੱਲੋਂ ਹੀ ਮਤਲਬ ਹੈ ਕੋਈ ਆਪਣੀ ਕੋਈ ਨੀਚੀ ਵੀ ਇਧਰਲੇ ਪਾਸੇ ਕੋਈ ਰஞ்சிਸ਼ ਵਗੈਰਾ ਨਹੀਂ ਜੀ ਨਹੀਂ ਰஞ்சிਸ਼ ਵਗੈਰਾ ਨਹੀਂ ਨਹੀਂ ਬਹੁਤ ਜ਼ਿਆਦਾ ਮਤਲਬ ਡਿਊਟੀ ਉਹ ਜਿੱਥੇ ਡਿਊਟੀ ਕਰ ਰਿਆ ਸੀਗਾ ਹੁਣ ਲੰਬੇ ਟਾਈਮ ਤੋਂ ਉਹਨਾਂ ਦੇ ਸਟਾਫ 'ਚ ਵੀ ਸੁਣਿਆ ਵੀ ਕਹਿੰਦੇ ਇਸ ਤੋਂ ਕੋਈ ਨਾਇਸ ਬੰਦਾ ਜਾਂ ਕੋਈ ਮਿਲਵਰਤਨ ਵਾਲਾ ਬੰਦਾ ਇਸ ਤੋਂ ਕੋਈ ਹੈ ਨਹੀਂ ਸੀ ਬਹੁਤ ਸਾਰੇ ਨਾਲ ਕੋਪਰੇਟ ਕਰਕੇ ਚੱਲਦੇ ਸੀਗੇ ਕੋਈ ਉਹਨਾਂ ਤੋਂ ਕੋਈ ਕੈਸ਼ ਵਗੈਰਾ ਤਾਂ ਨਹੀਂ ਸੀ ਨਹੀ ਜੀ ਐਸਾ ਤਾਂ ਕੋਈ ਨਹੀਂ ਸੀ ਸਰ ਆਪੀਨ ਸਿਚੁਏਸ਼ਨ ਚੱਲ ਜਾਂਦੀ ਹੈ ਨਾ ਨਹੀਂ ਨਹੀਂ ਜੀ ਐਸਾ ਤਾਂ ਕੋਈ ਹੋਣੀ